ਹੈਲੋ ਜੀ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਮਸ਼ਰੂਮ ਮਟਰ ਦੀ ਸਬਜ਼ੀ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ, ਜਿਹੜੇ ਕਿ ਅਸੀਂ ਆਪਣੇ ਘਰ ਵਿੱਚ ਬਣਾ ਕੇ ਤਿਆਰ ਕਰਦੇ ਹਾਂ, ਤੇ ਉਹੀ ਤਰੀਕਾ ਤੁਹਾਡੇ ਨਾਲ ਕਰਾਂਗੇ ਜੀ ਆਪਾਂ ਸ਼ੇਅਰ। ਚਲੋ ਜੀ ਫਿਰ ਬਣਾਉਂਦੇ ਹਾਂ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਮਸ਼ਰੂਮ ਮਟਰ ਦੀ ਸਬਜ਼ੀ। ਮਸ਼ਰੂਮ ਮਟਰ ਬਣਾਉਣ ਲਈ ਜੀ ਮੈਂ ਇੱਕ ਡੱਬੀ ਮਸ਼ਰੂਮ ਦੀ ਲਈ ਹੈ ਜੀ ਤੇ ਇੱਕ ਕੌਲੀ ਹਰੇ ਮਟਰ, ਤੇ ਤੁਸੀਂ ਆਪਣੀ ਫੈਮਿਲੀ ਦੇ ਹਿਸਾਬ ਨਾਲ ਇਹਦੀ ਮਾਤਰਾ ਨੂੰ ਵਧਾ ਘਟਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਮਸ਼ਰੂਮ ਨੂੰ ਕੱਟ ਕੇ ਤਿਆਰ ਕਰਾਂਗੇ। ਆਹ ਦੇਖੋ ਜੀ, ਮਸ਼ਰੂਮ ਤੇ ਕਾਫੀ ਮਿੱਟੀ ਲੱਗੀ ਹੁੰਦੀ ਹੈ ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਇਸ ਤਰ੍ਹਾਂ ਮਸ਼ਰੂਮ ਨੂੰ ਪਹਿਲਾਂ ਇਸ ਤਰ੍ਹਾਂ ਤੁਸੀਂ ਕੱਟਣਾ ਹੈ, ਫਿਰ ਇਸ ਦੇ ਉੱਪਰ ਜਿਸ ਤਰ੍ਹਾਂ ਛਿਲਕਾ ਇਹਦਾ ਪਤਲਾ ਪਤਲਾ ਇਸ ਤਰ੍ਹਾਂ ਬੜੇ ਆਰਾਮ ਨਾਲ ਹਲਕੇ ਹਲਕੇ ਤੁਸੀਂ ਕਰਦ ਦੀ ਸਹਾਇਤਾ ਨਾਲ ਇਹ ਛਿਲਕੇ ਨੂੰ ਉਤਾਰ ਲੈਣਾ ਹੈ। ਮਸ਼ਰੂਮ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਸਾਰੀਆਂ ਮਸ਼ਰੂਮ ਨੂੰ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਕੇ ਤੇ ਫਿਰ ਇਹਦੀ ਆਪਾਂ ਕਰਾਂਗੇ ਜੀ ਕਟਿੰਗ। ਮਸ਼ਰੂਮ ਨੂੰ ਅਸੀਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਦੇਖੋ ਬਿਲਕੁਲ ਇਹ ਸਾਫ਼ ਹੋ ਗਈਆਂ ਨੇ ਤੇ ਇਹਨਾਂ ਨੂੰ ਤਿੰਨ ਚਾਰ ਵਾਰੀ ਚੰਗੀ ਤਰ੍ਹਾਂ ਆਪਾਂ ਧੋ ਲਿਆ ਜੀ। ਹੁਣ ਅਸੀਂ ਇਹਨੂੰ ਕੱਟ ਲਵਾਂਗੇ। ਮੈਂ ਇਹਦੇ ਇਸ ਤਰ੍ਹਾਂ ਚਾਰ ਚਾਰ ਪੀਸ ਕੱਟਾਂਗੀ। ਮੈਂ ਪੀਸ ਥੋੜੇ ਮੋਟੇ ਹੀ ਰੱਖ ਰਹੀ ਹਾਂ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਜਿਸ ਤਰ੍ਹਾਂ ਦਾ ਵੀ ਚਾਹੋ ਉਸ ਤਰ੍ਹਾਂ ਦਾ ਕੱਟ ਸਕਦੇ ਹੋ। ਮਸ਼ਰੂਮ ਕੱਟ ਕੇ ਬਿਲਕੁਲ ਤਿਆਰ ਨੇ। ਹੁਣ ਆਪਾਂ ਬਣਾਉਣੇ ਆ ਜੀ ਸਬਜ਼ੀ ਨੂੰ। ਕੜਾਹੀ ਵਿੱਚ ਆਪਾਂ ਅੱਧੀ ਕੜਛੀ ਸਰੋਂ ਦਾ ਤੇਲ ਪਾਇਆ ਹੈ। ਤੁਸੀਂ ਚਾਹੋ ਤੇ ਸਬਜ਼ੀ ਨੂੰ ਘਿਓ 'ਚ ਵੀ ਬਣਾ ਸਕਦੇ ਹੋ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਸਭ ਤੋਂ ਪਹਿਲਾਂ ਥੋੜੇ ਜਿਹੇ ਮਸਾਲੇ ਪਾਵਾਂਗੇ। ਅੱਧਾ ਚਮਚਾ ਸਾਬਤ ਧਨੀਆ ਲਿਆ, ਇਹਨੂੰ ਦਰੜ ਫਰੜ ਕੀਤਾ, ਇੱਕ ਛੋਟੀ ਇਲਾਇਚੀ, ਇੱਕ ਲੌਂਗ, ਇੱਕ ਤੇਜ਼ ਪੱਤਾ ਤੇ ਅੱਧਾ ਚਮਚਾ ਜੀਰਾ, ਇਹਨਾਂ ਨੂੰ ਪਾ ਦਾਂਗੇ। ਇਹਦੇ ਨਾਲ ਹੀ ਦੋ ਚੁਟਕੀ ਹਿੰਗ। ਇਹਨਾਂ ਨੂੰ ਇੱਕ ਦੋ ਮਿੰਟ ਵਾਸਤੇ ਅਸੀਂ ਥੋੜਾ ਜਿਹਾ ਭੁੰਨਾਂਗੇ ਤਾਂ ਕਿ ਇਹ ਮਸਾਲਿਆਂ ਦਾ ਫਲੇਵਰ ਸਾਰੇ ਤੇਲ ਵਿੱਚ ਆ ਜਾਵੇ। ਜੀਰਾ ਆਪਣਾ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਲਸਣ, ਇੱਕ ਹੀ ਚਮਚਾ ਅਦਰਕ, ਇਹਨਾਂ ਦੋਨਾਂ ਨੂੰ ਪਾ ਦਾਂਗੇ। ਲਸਣ ਤੇ ਅਦਰਕ ਨੂੰ ਮੈਂ ਬਰੀਕ ਬਰੀਕ ਚੰਗੀ ਤਰ੍ਹਾਂ ਚੌਪ ਕਰ ਲਿਆ ਹੈ। ਤੁਸੀਂ ਚਾਹੋ ਤੇ ਇਹਨੂੰ ਪੇਸਟ ਬਣਾ ਕੇ ਵੀ ਪਾ ਸਕਦੇ ਹੋ। ਲਸਣ ਅਦਰਕ ਆਪਣਾ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਪਿਆਜ਼ ਇਹਨੂੰ ਇਸ ਤਰ੍ਹਾਂ ਕੱਦੂਕਸ ਕਰ ਲਿਆ, ਉਹ ਪਾ ਦਾਂਗੇ। ਪਿਆਜ਼ ਆਪਣਾ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਤਿੰਨ ਟਮਾਟਰ, ਉਹਨਾਂ ਨੂੰ ਇਸ ਤਰ੍ਹਾਂ ਕੱਟ ਲਿਆ। ਤੁਸੀਂ ਚਾਹੋ ਤੇ ਇਹਦੀ ਪਿਊਰੀ ਬਣਾ ਕੇ ਵੀ ਪਾ ਸਕਦੇ ਹੋ, ਪਰ ਟਮਾਟਰ ਜਿਸ ਤਰ੍ਹਾਂ ਆਪਾਂ ਤੜਕੇ 'ਚ ਇਹਨੂੰ ਪਕਾਉਣਾ ਹੈ ਤੇ ਇਹਨੇ ਬਹੁਤ ਹੀ ਜਲਦੀ ਸੌਫਟ ਹੋ ਜਾਣਾ ਹੈ। ਇਸ ਦੇ ਨਾਲ ਹੀ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਨਮਕ। ਨਮਕ ਸਵਾਦ ਦੇ ਹਿਸਾਬ ਨਾਲ ਪਾਣਾ ਹੈ ਜੀ। ਆਪਾਂ ਪਾ ਰਹੇ ਹਾਂ ਜੀ ਇਹਦੇ ਵਿੱਚ ਇੱਕ ਚਮਚਾ ਨਮਕ।
ਟਮਾਟਰ ਦੇ ਨਾਲ ਹੀ ਅਸੀਂ ਪਾ ਦਾਂਗੇ ਜੀ ਦੋ ਹਰੀਆਂ ਮਿਰਚਾਂ। ਇਹਨਾਂ ਨੂੰ ਅਸੀਂ ਇਸ ਤਰ੍ਹਾਂ ਕੁੱਟ ਕੇ ਤੇ ਦਰਦਰਾ ਜਿਹਾ ਦੀ ਪੇਸਟ ਬਣਾ ਲਈ ਹੈ ਜੀ। ਤੁਸੀਂ ਚਾਹੋ ਤੇ ਇਹਨੂੰ ਕੱਟ ਕੇ ਵੀ ਪਾ ਸਕਦੇ ਹੋ। ਦੇਖੋ ਜੀ, ਆਪਣਾ ਟਮਾਟਰ ਥੋੜਾ ਸੌਫਟ ਹੋ ਗਿਆ ਤੇ ਹੁਣ ਅਸੀਂ ਇਹਦੇ ਨਾਲ ਹੀ ਮਸਾਲੇ ਪਾ ਦਾਂਗੇ ਤਾਂ ਕਿ ਮਸਾਲਿਆਂ ਦੇ ਨਾਲ ਟਮਾਟਰ ਵੀ ਪੱਕ ਜਾਏਗਾ ਤੇ ਮਸਾਲੇ ਵੀ ਆਪਣੇ ਪੱਕ ਜਾਣਗੇ। ਇਹਦੇ ਵਿੱਚ ਪਾਵਾਂਗੇ ਜੀ ਅਸੀਂ ਅੱਧਾ ਚਮਚਾ ਹਲਦੀ, ਅੱਧਾ ਚਮਚਾ ਦੇਗੀ ਮਿਰਚ, ਇੱਕ ਚਮਚਾ ਧਨੀਆ ਪਾਊਡਰ। ਇਸ ਦੇ ਨਾਲ ਹੀ ਅਸੀਂ ਇੱਕ ਕੜਛੀ ਪਾਣੀ ਦੀ ਪਾ ਦਾਂਗੇ ਤਾਂ ਕਿ ਮਸਾਲੇ ਜਲਣ ਨਾ ਤੇ ਚੰਗੀ ਤਰ੍ਹਾਂ ਪੱਕ ਜਾਣ। ਤੇ ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਜੀ ਦਸ ਕਾਜੂ ਸੀ, ਉਹਨਾਂ ਨੂੰ ਮੈਂ ਇਸ ਤਰ੍ਹਾਂ ਚੰਗੀ ਤਰ੍ਹਾਂ ਉਹਦੀ ਪੇਸਟ ਬਣਾ ਲਈ ਹੈ, ਉਹ ਐਡ ਕਰ ਰਹੀ ਹਾਂ ਜੀ। ਇਹ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣੀ ਹੈ ਤੇ ਪਾਓ, ਜੇ ਨਹੀਂ ਪਾਣੀ ਤੇ ਨਾ ਪਾਓ, ਪਰ ਇਸ ਤਰ੍ਹਾਂ ਇਹਦੇ ਵਿੱਚ ਪਾਉਣ ਨਾਲ ਮਸ਼ਰੂਮ ਮਟਰ 'ਚ ਇਹਨਾਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ, ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਬਸ ਕਾਜੂ ਨੂੰ ਆਪਾਂ ਇਸ ਟਾਈਮ ਤੇ ਪਾਣਾ ਹੈ ਕਿਉਂਕਿ ਸਾਡਾ ਮਸਾਲਾ ਸਾਰਾ ਬਣ ਕੇ ਲਗਭਗ ਤਿਆਰ ਹੀ ਹੈ ਤੇ ਥੋੜੇ ਜਿਹੇ ਮਿੰਟ 'ਚ ਇਹ ਆਪਣੀ ਪੇਸਟ ਵੀ ਮਸਾਲੇ ਦੇ ਨਾਲ ਹੀ ਪੱਕ ਜਾਣੀ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਕੜਛੀ ਪਾਣੀ ਹੋਰ ਪਾਇਆ ਹੈ ਜੀ। ਤੜਕੇ ਨੂੰ ਅਸੀਂ ਹੁਣ ਉਨੀ ਦੇਰ ਪਕਾਵਾਂਗੇ ਜਿੰਨੀ ਦੇਰ ਤੱਕ ਇਹ ਤੇਲ ਨਹੀਂ ਛੱਡਦਾ। ਫਿਰ ਆਪਾਂ ਇਹਦੇ ਵਿੱਚ ਕਰਾਂਗੇ ਜੀ ਹਰੇ ਮਟਰ ਐਡ। ਇੱਥੇ ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਮਸਾਲੇ ਨੇ ਬਿਲਕੁਲ ਤੇਲ ਛੱਡਤਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਇੱਕ ਕੌਲੀ ਹਰੇ ਮਟਰ ਪਾ ਦਾਂਗੇ। ਇਹ ਤਾਜ਼ਾ ਮਟਰ ਨੇ ਕਿਉਂਕਿ ਹੁਣ ਸਰਦੀਆਂ ਦਾ ਸੀਜ਼ਨ ਹੈ ਤਾਂ ਮਟਰ ਬਹੁਤ ਵਧੀਆ ਆ ਰਹੇ ਨੇ, ਤੇ ਇਸ ਕਰਕੇ ਤੁਸੀਂ ਤਾਜ਼ਾ ਮਟਰ ਇਸਤੇਮਾਲ ਕਰੋ ਤੇ ਬਹੁਤ ਹੀ ਵਧੀਆ ਹੈ। ਤੇ ਇਹਨੂੰ ਮਟਰਾਂ ਨੂੰ ਅਸੀਂ ਪੰਜ ਮਿੰਟ ਇਹ ਮਸਾਲੇ ਦੇ ਨਾਲ ਹੀ ਪਕਾ ਲਵਾਂਗੇ। ਮਟਰਾਂ ਨੂੰ ਵੀ ਅਸੀਂ ਪੰਜ ਮਿੰਟ ਤੜਕੇ ਦੇ ਨਾਲ ਪਕਾਇਆ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇਹ ਮਸ਼ਰੂਮ ਪਾ ਦਾਂਗੇ। ਮਸ਼ਰੂਮ ਪਾ ਕੇ ਇਹਨਾਂ ਨੂੰ ਵੀ ਅਸੀਂ ਪੰਜ ਮਿੰਟ ਮਸਾਲੇ ਨਾਲ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਤੁਸੀਂ ਇਹਦੇ ਵਿੱਚ ਬਾਅਦ ਵਿੱਚ ਆਪਣੇ ਹਿਸਾਬ ਨਾਲ ਪਾਣੀ ਐਡ ਕਰਨਾ ਹੈ, ਜਿੰਨੀ ਕੁ ਤੁਸੀਂ ਇਹਦੇ ਵਿੱਚ ਗ੍ਰੇਵੀ ਚਾਹੋਗੇ ਉਸ ਹਿਸਾਬ ਨਾਲ ਤੁਸੀਂ ਪਾਣੀ ਐਡ ਕਰਨਾ ਹੈ। ਤੇ ਅੱਧਾ ਚਮਚਾ ਆਪਾਂ ਕਾਲੀ ਮਿਰਚ ਦਾ ਪਾਊਡਰ ਪਾਵਾਂਗੇ ਜੀ। ਬਸ ਇਹਦੇ ਵਿੱਚ ਹੋਰ ਮੈਂ ਕੋਈ ਵੀ ਗਰਮ ਮਸਾਲਾ ਨਹੀਂ ਪਾ ਰਹੀ, ਸਿਰਫ ਮੈਂ ਧਨੀਆ ਪਾਊਡਰ ਤੇ ਕਾਲੀ ਮਿਰਚ ਦਾ ਪਾਊਡਰ ਪਾਇਆ, ਬਾਕੀ ਨੋਰਮਲ ਹਲਦੀ, ਦੇਗੀ ਮਿਰਚ ਜੋ ਪੈਂਦਾ ਉਹੀ ਆਪਾਂ ਪਾਇਆ ਹੈ ਜੀ। ਹੁਣ ਇਹਨੂੰ ਆਪਾਂ ਚਾਰ ਪੰਜ ਮਿੰਟ ਇਸ ਤਰ੍ਹਾਂ ਹੀ ਭੁੰਨਾਂਗੇ ਤਾਂ ਕਿ ਇਹ ਵੀ ਤੜਕੇ ਦੇ ਨਾਲ ਥੋੜੀ ਜਿਹੀ ਰਲ ਜੇ, ਭੁੱਜ ਜਾਵੇ, ਤੇ ਫਿਰ ਆਪਾਂ ਇਹਦੇ ਵਿੱਚ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪਾਣੀ ਪਾ ਦਾਂਗੇ ਜੀ। ਤੇ ਹੁਣ ਇਸ ਦੇ ਨਾਲ ਹੀ ਅਸੀਂ ਇਹਦੇ ਵਿੱਚ ਇੱਕ ਚਮਚਾ ਪਾਵਾਂਗੇ ਜੀ ਸੁੱਕੀ ਮੇਥੀ। ਇਹਨੂੰ ਮੈਂ ਇਸ ਤਰ੍ਹਾਂ ਤਵੇ ਤੇ ਜਰਾ ਕੁ ਭੁੰਨ ਲਿਆ, ਸੇਕ ਲਵਾ ਲਿਆ, ਇਹਨੂੰ ਇਸ ਤਰ੍ਹਾਂ ਪਾਵਾਂਗੇ। ਇਸ ਤਰ੍ਹਾਂ ਪਾਉਣ ਨਾਲ ਸਬਜ਼ੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਤੇ ਖੁਸ਼ਬੂ ਵੀ ਬਹੁਤ ਪਿਆਰੀ ਆਉਂਦੀ ਹੈ। ਤੁਸੀਂ ਚਾਹੋ ਤੇ ਜਿਸ ਸਬਜ਼ੀ ਨੂੰ ਬਿਲਕੁਲ ਸੁੱਕਾ ਰੱਖਣਾ ਹੈ ਤੇ ਇਹਨੂੰ ਇਸ ਤਰ੍ਹਾਂ ਹੀ ਛੇ ਸੱਤ ਮਿੰਟ ਚੰਗੀ ਤਰ੍ਹਾਂ ਮੀਡੀਅਮ ਫਲੇਮ ਤੇ ਪਕਾ ਲਓ ਤੇ ਇਹਨੂੰ ਗਰਮਾ ਗਰਮ ਤੁਸੀਂ ਸਰਵ ਕਰ ਸਕਦੇ ਹੋ। ਜੇਕਰ ਤੁਸੀਂ ਇਹਦੇ ਵਿੱਚ ਰਸਾ ਰੱਖਣਾ, ਥੋੜਾ ਪਾਣੀ ਪਾ ਕੇ ਰਸ ਮਿੱਸੀ ਸਬਜ਼ੀ ਬਣਾ ਸਕਦੇ ਹੋ।
ਮੈਂ ਇਹਨੂੰ ਪੰਜ ਕੁ ਮਿੰਟ ਇਸ ਤਰ੍ਹਾਂ ਹੀ ਪਕਾਵਾਂਗੀ, ਫਿਰ ਇਹਦੇ ਵਿੱਚ ਮੈਂ ਥੋੜਾ ਜਿਹਾ ਪਾਣੀ ਪਾ ਕੇ ਰਸਮਿੱਸੀ ਇਹਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੀ। ਹੁਣ ਇਹਨੂੰ ਢੱਕ ਕੇ ਪਕਾਉਂਦੇ ਆ ਜੀ। ਲਓ ਜੀ, ਆਪਣੇ ਮਸ਼ਰੂਮ ਤੇ ਮਟਰ ਦੋਨੋਂ ਹੀ ਚੰਗੀ ਤਰ੍ਹਾਂ ਤੜਕੇ ਦੇ ਨਾਲ ਪੱਕ ਗਏ ਨੇ ਜੀ ਤੇ ਬਹੁਤ ਵਧੀਆ ਆਪਣੀ ਖੁਸ਼ਬੂ ਆ ਰਹੀ ਆ ਜੀ। ਕਿਉਂਕਿ ਆਪਾਂ ਇਹਨੂੰ ਬਣਾਉਣਾ ਜੀ ਰਸਮਿੱਸੀ ਸਬਜ਼ੀ, ਤੇ ਇਸ ਕਰਕੇ ਅਸੀਂ ਇਹਦੇ ਵਿੱਚ ਅੱਧੀ ਕੌਲੀ ਪਾ ਦਾਂਗੇ ਜੀ ਪਾਣੀ ਦੀ। ਬਸ ਅੱਧੀ ਕੌਲੀ ਪਾਣੀ ਦੀ ਪਾ ਕੇ ਇਹਨੂੰ ਪੰਜ ਚਾਰ ਮਿੰਟ ਆਪਾਂ ਬਿਲਕੁਲ ਮੀਡੀਅਮ ਫਲੇਮ ਤੇ ਪਕਾ ਲਾਂਗੇ ਜੀ। ਇਸ ਦੇ ਨਾਲ ਹੀ ਪਾਵਾਂਗੇ ਜੀ ਥੋੜਾ ਜਿਹਾ ਕੱਟਿਆ ਹੋਇਆ ਹਰਾ ਧਨੀਆ। ਬਸ ਜੀ, ਇਹਨੂੰ ਪੰਜ ਕੁ ਮਿੰਟ ਅਸੀਂ ਪਕਾ ਲਾਂਗੇ। ਇੱਥੇ ਤੁਸੀਂ ਆਪਣਾ ਨਮਕ ਮਿਰਚ ਚੈੱਕ ਕਰੋ, ਘੱਟ ਵੱਧ ਲੱਗੇ ਤੇ ਤੁਸੀਂ ਇਸੇ ਟਾਈਮ ਤੇ ਇਹਦੇ ਵਿੱਚ ਪਾ ਸਕਦੇ ਹੋ ਜੀ। ਹੁਣ ਇਹਨੂੰ ਢੱਕ ਕੇ ਆਪਾਂ ਪੰਜ ਮਿੰਟ ਵਾਸਤੇ ਹੋਰ ਪਕਾਵਾਂਗੇ ਤੇ ਫਿਰ ਅਸੀਂ ਇਹਨੂੰ ਕਰਾਂਗੇ ਜੀ ਸਰਵ। ਹੁਣ ਚੈੱਕ ਕਰੀਏ ਜੀ ਸਬਜ਼ੀ ਨੂੰ। ਦੇਖੋ ਜੀ, ਬਹੁਤ ਹੀ ਵਧੀਆ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਰਸ ਮਿੱਸੀ ਮਸ਼ਰੂਮ ਮਟਰ ਦੀ ਸਬਜ਼ੀ ਬਿਲਕੁਲ ਰੈਡੀ ਹੈ ਜੀ। ਹੁਣ ਪਾਉਣੇ ਆ ਜੀ ਇੱਥੇ ਆਪਾਂ ਕੱਟਿਆ ਹੋਇਆ ਧਨੀਆ ਤੇ ਗਰਮਾ ਗਰਮ ਕਰਦੇ ਆ ਜੀ ਸਬਜ਼ੀ ਨੂੰ ਆਪਾਂ ਸਰਵ। ਗੈਸ ਕਰਤਾ ਜੀ ਆਪਾਂ ਬੰਦ ਤੇ ਹੁਣ ਕਰਦੇ ਆ ਜੀ ਇਹਦੀ ਪਲੇਟਿੰਗ। ਲਓ ਜੀ, ਬਹੁਤ ਹੀ ਟੇਸਟੀ ਗਰਮਾ ਗਰਮ ਮਸ਼ਰੂਮ ਮਟਰ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ। ਦੇਖੋ ਕਿੰਨੀ ਸੋਹਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਜ਼ਿਆਦਾ ਈਜ਼ੀ ਰੈਸਪੀ ਹੈ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ ਜੀ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਇਹਨੂੰ ਤੁਸੀਂ ਚਾਵਲਾਂ ਨਾਲ ਖਾਓ ਤੇ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ, ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਅਸੀਂ ਇਸ ਸਬਜ਼ੀ ਨਾਲ ਬਣਾ ਰਹੇ ਹਾਂ ਜੀ ਗਰਮਾ ਗਰਮ ਫੁਲਕੇ ਤੇ ਇਹਨੂੰ ਕਰਦੇ ਹਾਂ ਜੀ ਇੰਜੋਏ ਤੇ ਮਿਲਾਂਗੇ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।